ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਆਪਣਾ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਆਪਣੀ ਘਰ ਦੀ ਹੈ ਜੀ। ਇੱਕ ਤੁਹਾਨੂੰ ਪਾਲਕ ਕੱਟੀ ਦਿਖਾ ਦਿਆਂਗੇ, ਚੰਗੀ ਮੋਹਰਾ ਨਸਲ ਦੀ ਕੱਟੀ ਆ। ਕਿੰਨੀ ਕੁ ਇਹਦੀ ਉਮਰ ਆ, ਕੀ ਜਾਣਕਾਰੀ, ਅੱਗੇ ਦੀ ਤਰ੍ਹਾਂ ਬੱਚੇ ਤੋਂ ਪੁੱਛਾਂ। ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਡੈਡੀ।
ਹੋਰ ਠੀਕ ਹੋ ਪੁੱਤ?
ਹਾਂਜੀ।
ਪਹਿਲਾਂ ਤਾਂ ਨੰਬਰ ਬੋਲ ਦਿਓ ਜੀ ਕੰਟੈਕਟ।
ਨੰਬਰ ਆਪਣਾ ਅਠਾਨਵੇਂ ਸੱਤ ਸੌ ਇਕਿਆਸੀ ਤੇਈ ਨੌ ਸੌ ਸਤਾਰਾਂ, ਪਿੰਡ ਦੁੱਲੇ ਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਇਹਨੂੰ ਰਾਮਪੁਰਾ ਫੂਲ ਪੈਂਦੀ ਹੈ, ਨੇੜੇ ਤੇੜੇ ਦੇ ਪਿੰਡ ਭਾਈ ਰੂਪਾ ਦੇ ਤੇ ਸਲਾਬਤਪੁਰਾ।
ਪਿੰਡ ਆਪਣਾ ਜੀ? ਤੇ ਅੱਜ ਫਿਰ ਇੱਕ ਕੱਟੀ ਦਿਖਾ ਰਿਹਾ ਪੁੱਤ।
ਹਾਂ ਵੀ ਆਪਾਂ ਵਧੀਆ ਪਾਲਕ।
ਕਿੰਨੀ ਕੁ ਉਮਰ ਆ ਗਈ ਪੁੱਤ ਇਹਦੀ?
ਇਹ ਵੀ ਪੰਦਰਾਂ ਤੋਂ ਸੋਲਾਂ ਮਹੀਨੇ ਦੇ ਵਿੱਚ ਵਿੱਚ ਆ।
ਪੰਦਰਾਂ ਤੋਂ ਸੋਲਾਂ ਮਹੀਨਿਆਂ ਦੇ ਵਿੱਚ ਆ। ਤੇ ਝੋਲੀ ਝਾਲੀ ਫਿਰ ਚੰਗੀ ਆ?
ਹਾਂ ਵੀ।
ਮਾੜਾ ਜਿਹਾ ਇੱਥੇ ਗੇੜਾ ਕਢਾ ਦਿਓ, ਊਂ ਤਾਂ ਡਰਦੀ ਆ ਵੀਰੇ ਥੋੜੀ ਜਿਹੀ ਇਹ, ਤੇ ਥੋੜੀ ਜੀ ਇੱਥੇ ਗੇੜਾ ਕਢਾ ਦਿਓ ਇਹਦਾ। ਆਹ ਦੇਖੋ ਜੀ, ਥਣ ਹਵਾਨਾ ਤੁਹਾਨੂੰ ਇਹਦਾ ਜਿਹੜਾ ਗਾਂ ਇਹਨੇ ਚੰਗਾ ਹੀ ਤਿਆਰ ਕਰਨਾ।
ਇੱਥੇ ਤਾਂ ਆ ਜਾ।
ਆਹ ਦੇਖੋ ਜੀ, ਤੋਰਾ ਤਾਰਾ ਇੱਕ ਨੰਬਰ, ਮੋੜ ਲਿਓ ਜੀ ਬਸ।
ਬਸ ਇੱਧਰ ਹੀ।
ਆਹ ਦੇਖੋ, ਆਹ ਕਰੋ ਜੀ ਚੈੱਕ, ਤੋਰ ਦਿਓ ਮਾੜੀ ਜਿਹੀ ਇੱਧਰ ਨੂੰ। ਆਹ ਦੇਖੋ, ਚੰਗੀ ਚੰਗਾ ਥਣ ਹਵਾਨਾ ਨੇ ਬਣਾ ਕੇ ਫੇਰ ਗਾਂ ਸੂਣਾ ਗਾ ਕੱਟੀ ਨੇ। ਆਹ ਦੇਖੋ ਝੋਲੀ ਤੁਹਾਨੂੰ ਕਰਾਈਏ ਚੈੱਕ, ਬੜੀ ਪਿਆਰੀ ਝੋਲੀ ਤੇ ਪੋਲੀ ਝੋਲੀ ਤੇ ਚੰਗੀ ਹੈ ਜੀ। ਬਾਕੀ ਦੀ ਗੱਲ ਜਿਹੜਾ ਇਹਦਾ ਡਿਮਾਂਡ ਹੈਗੀ ਉਹ ਫੋਨ ਤੇ ਰਹੂਗੀ, ਹੋਊਗੀ ਜਮਾਂ ਜਾਇਜ਼। ਬੰਨ ਲਓ ਬੰਨ ਲਓ, ਕੋਈ ਗੱਲ ਨਹੀਂ ਇੱਥੇ। ਆਹ ਦੇਖੋ ਜੀ, ਬਾਕੀ ਤਾਂ ਚੰਗੀ ਹੈ ਜੀ, ਜਰੂਰ ਕਰਿਓ ਸੰਪਰਕ। ਤੇ ਪੁੱਤ ਚੰਗੀ ਮੁਰ੍ਹਾ ਨਸਲ ਚ ਆ ਗਈ ਹੈ ਨਾ?
ਹਾਂ।
ਅੱਛਾ, ਤੇ ਬਾਕੀ ਦੀ ਗੱਲ ਮੋਹਰਾ ਨਸਲ ਚ ਆ ਗਈ ਜੀ, ਚੰਗੀ ਆ।
ਹੂੰ।
ਤੇ ਬਾਕੀ ਦੀ ਆਹ ਦੇਖੋ ਜੀ ਥਣ ਤੁਹਾਨੂੰ ਫੇਰ ਇਹਦੇ ਕੱਲੇ ਕੱਲੇ ਚੈੱਕ ਕਰਾ ਦਈਏ। ਤੋਰਾ ਤਾਰਾ ਇੱਕ ਨੰਬਰ ਆ, ਬੇਫਿਕਰ ਰਹੋ ਉਸ ਗੱਲ ਤੋਂ। ਝੋਲੀ ਝਾਲੀ ਦੀ ਪੂਰੀ ਚੰਗੀ ਤੇ ਬਸ ਪੰਜ ਤੋਂ ਛੇ ਮਹੀਨੇ ਤੁਸੀਂ ਸਾਂਭ ਕੇ ਆਈ ਦੇ ਕਾਬਲ ਆ ਗਈ। ਠੀਕ ਹੈ ਜੀ। ਤੇ ਮੁੱਲ ਜਿਹੜਾ ਇਹਦਾ ਜਾਇਜ਼ ਹੋਊਗਾ ਫੋਨ ਤੇ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।